ਲੋ ਜੀ, ਅਮਰੂਦ ਆਪਾਂ ਨੇ ਕੱਟ ਲਏ ਛੋਟੇ ਛੋਟੇ ਨਾ, ਅਦਰਕ, ਇੱਕ ਨਿੰਬੂ ਤੇ ਜੀਰੇ ਦਾ ਪਾਊਡਰ। ਆਪਾਂ ਵਿੱਚ ਨਿੰਬੂ ਥੋੜਾ ਜਿਹਾ ਪਾਵਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਬਣਾਵਾਂਗੇ ਜੀ ਅਮਰੂਦ ਦਾ ਜੂਸ। ਇਹ ਬਿਲਕੁਲ ਛੋਟੀ ਜਿਹੀ ਵੀਡੀਓ ਹੋਣ ਵਾਲੀ ਹੈ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਫੁੱਲ ਵੀਡੀਓ ਵਾਚ ਕਰਿਓ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਅਮਰੂਦ ਦੇ ਜੂਸ ਦੇ ਵਿੱਚ ਕਿਹੜੀ ਕਿਹੜੀ ਚੀਜ਼ ਪਾ ਕੇ ਇਹਨੂੰ ਤਿਆਰ ਕਰਨ ਲੱਗੇ ਹਾਂ। ਬਿਲਕੁਲ ਹੈਲਦੀ ਤੇ ਫਰੈਸ਼ ਜੂਸ ਆਪਾਂ ਆਪਣੇ ਘਰ ਹੀ ਤਿਆਰ ਕਰ ਸਕਦੇ ਹਾਂ ਜੀ। ਬਸ ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ ਹਰ ਇੱਕ ਕੰਮ ਨੂੰ, ਤੇ ਆਪਾਂ ਮਤਲਬ ਬਾਜ਼ਾਰ ਵਾਲੀਆਂ ਚੀਜ਼ਾਂ ਤੋਂ, ਪੈਕਿੰਗ ਵਾਲੀਆਂ ਚੀਜ਼ਾਂ 'ਚੋਂ ਆਪਾਂ ਨੂੰ ਬਚਣਾ ਚਾਹੀਦਾ ਕਿ ਹਰ ਚੀਜ਼ ਆਪਣੇ ਘਰ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਜੂਸ ਤਿਆਰ ਕਰਾਂਗੇ। ਤੇ ਉਹਦੇ ਲਈ ਆਪਾਂ ਅਮਰੂਦਾਂ ਨੂੰ ਕੱਟ ਲਿਆ ਪੀਸਾਂ ਦੇ ਵਿੱਚ, ਤੇ ਇਹਨਾਂ ਦੇ ਬੀਜ ਆਪਾਂ ਨਾਲ ਹੀ ਲਏ, ਕਿਉਂਕਿ ਆਪਾਂ ਇਹਨਾਂ ਨੂੰ ਬਾਅਦ ਦੇ ਵਿੱਚ ਪੁਣ ਕੇ ਤੇ ਕੱਢ ਦਾਂਗੇ। ਇਹਦੇ ਲਈ ਆਪਾਂ ਨੇ ਲੈ ਲਿਆ ਜੀ ਪੁਦੀਨਾ, ਅਦਰਕ ਤੇ ਇੱਕ ਨਿੰਬੂ। ਤੇ ਇਹ ਵਾਲਾ ਮਟੀਰੀਅਲ ਪਿਆ, ਇਹਦੇ ਵਿੱਚ ਹੈਗੇ ਨੇ ਕਾਲੀ ਮਿਰਚ, ਕਾਲਾ ਨਮਕ ਤੇ ਚਾਟ ਮਸਾਲਾ। ਇੱਧਰ ਹੋ ਗਿਆ ਜੀ ਭੁੰਨੇ ਹੋਏ ਜੀਰੇ ਦਾ ਪਾਊਡਰ। ਤੇ ਇਹ ਵਾਲੀਆਂ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਕਰਾਂਗੇ ਜੀ ਅਮਰੂਦ ਦਾ ਜੂਸ ਤਿਆਰ। ਤੇ ਇਹਨੂੰ ਆਪਾਂ ਹੁਣ ਮਿਕਸੀ ਦੇ ਜੱਗ ਦੇ ਵਿੱਚ ਐਡ ਕਰ ਲੈਂਦੇ ਹਾਂ। ਤੇ ਮਿਕਸੀ ਦੇ ਜੱਗ ਦੇ ਵਿੱਚ ਅਮਰੂਦਾਂ ਦੇ ਪੀਸ ਆਪਾਂ ਨੇ ਐਡ ਕਰ ਲਏ ਨੇ, ਤੇ ਇਹਦੇ ਵਿੱਚ ਆਪਾਂ ਇੱਕ ਨਿੰਬੂ ਨਿਚੋੜ ਦਿੰਦੇ ਹਾਂ। ਤੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਦਿੰਦੇ ਹਾਂ ਜੀ, ਕਿਉਂਕਿ ਨਿੰਬੂ ਦੇ ਨਾਲ ਖੱਟਾ ਮਿੱਠਾ ਜਿਹਾ ਹੈ ਨਾ, ਵਿੱਚ ਆਪਾਂ ਨੇ ਥੋੜ੍ਹੀ ਜਿਹੀ ਇਹਦੇ ਵਿੱਚ ਚੀਨੀ ਵੀ ਐਡ ਕਰਨੀ ਹੈ, ਖੱਟਾ ਮਿੱਠਾ ਜਿਹਾ ਟੇਸਟ ਆਊਗਾ। ਤੇ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਪੁਦੀਨਾ, ਤੇ ਪੁਦੀਨਾ ਵੀ ਠੰਡਾ ਹੁੰਦਾ ਗਰਮੀਆਂ ਦੇ ਵਿੱਚ। ਤੇ ਥੋੜ੍ਹਾ ਜਿਹਾ ਪਾਵਾਂਗੇ ਅਦਰਕ। ਜਿੰਨਾ ਕੁ ਪੁਦੀਨਾ ਠੰਡਾ ਹੁੰਦਾ, ਗਰਮ ਹੁੰਦਾ ਅਦਰਕ, ਉਨਾ ਕੁ ਪੁਦੀਨਾ ਠੰਡਕ ਦਊਗਾ। ਤੇ ਚਲੋ ਜੀ, ਆਪਾਂ ਮਤਲਬ ਆਪਣੀ ਮਰਜ਼ੀ ਹੁੰਦੀ ਆ, ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਐਡ ਕਰ ਸਕਦੇ ਹਾਂ ਤੇ ਵਧੀਆ ਟੇਸਟ ਆਵੇ। ਜੀਰੇ ਦਾ ਪਾਊਡਰ ਵੀ ਆਪਾਂ ਨੇ ਇਹਦੇ ਵਿੱਚ ਐਡ ਕਰਤਾ ਜੀ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਚਾਟ ਮਸਾਲਾ ਹਰ ਇੱਕ, ਕਿਉਂਕਿ ਆਪਾਂ ਸਿਰਫ ਦੋ ਅਮਰੂਦਾਂ ਦਾ ਹੀ ਜੂਸ ਤਿਆਰ ਕਰਨ ਲੱਗੇ ਹਾਂ। ਤੇ ਇੱਕ ਚਮਚ ਪਾਤਾ ਆਪਾਂ ਨੇ ਚੀਨੀ ਦਾ, ਤੇ ਵਿੱਚ ਕਰ ਦਾਂਗੇ ਜੀ ਐਡ ਆਪਾਂ ਇਹਦੇ ਹੁਣ ਪਾਣੀ। ਤੇ ਪਾਣੀ ਦੀ ਕੁਆਂਟਿਟੀ ਆਪਾਂ ਘੱਟ ਰੱਖੀ ਆ ਪਹਿਲਾਂ, ਉਹ ਤੋਂ ਬਾਅਦ ਫਿਰ ਆਪਾਂ ਜਿੰਨੀ ਕੁ ਜ਼ਰੂਰਤ ਹੋਈ ਉਨਾ ਕੁ ਇਹਨੂੰ ਐਡ ਕਰ ਲਾਂਗੇ। ਤੇ ਕਾਲਾ ਨਮਕ ਤੇ ਕਾਲੀ ਮਿਰਚ ਮੇਰੇ ਤੋਂ ਰਹਿ ਗਈ ਸੀ, ਗੱਲਾਂ ਗੱਲਾਂ ਦੇ ਵਿੱਚ ਕੋਈ ਆ ਗਿਆ ਸੀ, ਮੈਂ ਗੱਲਾਂ ਕਰਨ ਲੱਗ ਗਈ, ਤੇ ਇਹਨੂੰ ਆਪਾਂ ਬਾਅਦ 'ਚ ਐਡ ਕਰਾਂਗੇ ਹੁਣ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਐਡ ਕਰਕੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਫੂਡ ਕਲਰ। ਇਹ ਹੈਗਾ ਜੀ ਆਪਸ਼ਨਲ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਆ। ਜੇ ਤੁਸੀਂ ਇਹ ਵਾਲਾ ਮਤਲਬ ਨੈਚੁਰਲ ਕਲਰ ਰੱਖਣਾ ਚਾਹੁੰਦੇ ਹੋ ਤਾਂ ਇਹ ਵੀ ਰਹਿ ਸਕਦਾ ਹੈ। ਆਪਣੇ ਕੋਲ ਪਿਆ ਸੀਗਾ, ਆਪਾਂ ਥੋੜ੍ਹਾ ਜਿਹਾ ਬਿਲਕੁਲ ਇੱਕ ਪਿੰਚ ਐਡ ਕਰਤਾ ਹੈ। ਤੇ ਲੋ ਜੀ, ਇਹਦਾ ਕਲਰ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕਿਆ ਹੁਣ। ਤੇ ਹੁਣ ਆਪਾਂ ਇਹਨੂੰ ਮਤਲਬ ਛਾਣ ਲਾਂਗੇ, ਹੈ ਨਾ। ਤੇ ਇਹਦੇ ਜਿਹੜੇ ਬੀਜ ਨੇ ਨਿੰਬੂ ਦੇ ਵੀ, ਅਮਰੂਦ ਦੇ ਵੀ, ਹੈ ਨਾ, ਸਾਰੇ ਇਹਦੇ ਵਿੱਚ ਰਹਿ ਜਾਣਗੇ। ਤੇ ਆਪਾਂ ਇਹਨੂੰ ਛਾਣ ਕੇ ਜੀ ਗਲਾਸਾਂ ਦੇ ਵਿੱਚ ਐਡ ਕਰ ਲੈਂਦੇ ਹਾਂ ਹੁਣ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਹੁਣ ਸਾਰਾ ਜੂਸ ਛਾਣ ਕੇ ਫਿਰ ਮਿਲਦੇ ਹਾਂ। ਤੇ ਲੋ ਜੀ, ਜੂਸ ਆਪਣਾ ਬਣ ਕੇ ਤਿਆਰ ਹੋ ਚੁੱਕਿਆ। ਆਪਾਂ ਇਹਨੂੰ ਕਰ ਦਿੰਦੇ ਜੀ ਗਲਾਸਾਂ ਦੇ ਵਿੱਚ ਐਡ। ਤੇ ਇਹਨੂੰ ਆਪਾਂ ਨੇ ਪੁਣਤਾ ਚੰਗੀ ਤਰ੍ਹਾਂ, ਜਿਹੜੇ ਬੀਜ ਸੀਗੇ ਉਹ ਸਾਰੇ ਵਿੱਚੋਂ ਕੱਢਤੇ ਨੇ, ਹੈ ਨਾ। ਤੇ ਇਹਨੂੰ ਆਪਾਂ ਹੁਣ ਡੈਕੋਰੇਟ ਵੀ ਕਰ ਦਿੰਦੇ ਹਾਂ। ਆਪਣੇ ਕੋਲ ਪੁਦੀਨੇ ਦੀਆਂ ਥੋੜ੍ਹੀਆਂ ਜਿਹੀਆਂ ਪੱਤੀਆਂ ਬਚੀਆਂ ਹੋਈਆਂ ਸੀ ਤੇ ਉਹਦੇ ਨਾਲ ਜੀ ਕਰਤਾ ਆਪਾਂ ਨੇ ਡੈਕੋਰੇਟ। ਤੇ ਜਦੋਂ ਮਤਲਬ ਤੁਹਾਡੇ ਘਰ ਕੋਈ ਮਹਿਮਾਨ ਆਉਂਦਾ ਹੈ ਜਾਂ ਤੁਹਾਡਾ ਆਪਣਾ ਦਿਲ ਕਰਦਾ ਹੈ ਨਾ, ਤੇ ਆਪਾਂ ਆਪ ਬਣਾ ਕੇ ਮਤਲਬ ਆਪਣੀ ਫਰੈਸ਼ ਚੀਜ਼ ਤੇ ਸਾਫ਼ ਸੁਥਰੀ, ਹੈ ਨਾ, ਘਰ ਜਿਹੜੀ ਆਪਾਂ ਚੀਜ਼ ਬਣਾਉਂਦੇ ਹਾਂ ਤਾਂ ਆਪਾਂ ਉਹਨੂੰ ਚੰਗੀ ਤਰ੍ਹਾਂ ਧੋ ਕੇ, ਹੈ ਨਾ, ਪਤਾ ਆਪਾਂ ਨੂੰ ਕਿ ਆਪਾਂ ਨੇ ਇਹਦੇ ਵਿੱਚ ਕੀ ਕੀ ਐਡ ਕਰਿਆ ਹੈ ਨਾ। ਤੇ ਬਾਹਰ ਬਾਜ਼ਾਰ ਵਾਲੀਆਂ ਚੀਜ਼ਾਂ ਤੋਂ ਤਾਂ ਬੈਸਟ ਹੈ ਆਪਣੇ ਘਰ ਦੀ ਆਪ ਹੈਲਦੀ ਚੀਜ਼ ਬਣਾਈ ਹੋਈ। ਤੇ ਚਲੋ ਜੀ, ਤੁਸੀਂ ਵੀ ਬਣਾਓ ਅਮਰੂਦ ਦਾ ਜੂਸ ਤੇ ਕਰੋ ਇੰਜੋਏ। ਤੇ ਮਿਲਦੇ ਹਾਂ ਆਪਾਂ ਫੇਰ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।